ਲੋ ਵੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਟਾਈਮ ਹੋ ਚੁੱਕਾ ਆ ਸਵੇਰ ਦੇ 11:30 ਤੇ ਅਸੀਂ ਹੁਣ ਛੇਤੀ ਬਾਜ਼ਾਰ ਨੂੰ ਚਾਲੇ ਪਾ ਲੈਂਦੇ ਆ। ਅੱਜ ਸੀਗਾ ਸਾਨੂੰ ਥੋੜਾ ਬਹੁਤਾ ਕੰਮ। ਪਹਿਲਾਂ ਅਸੀਂ ਜੈਤੋ ਆਏ ਆ, ਫਿਰ ਜਾਣਾ ਗੋਨਿਆਣੇ, ਫਿਰ ਅਸੀਂ ਸ਼ਾਇਦ ਜਾਣਾ ਬਠਿੰਡੇ। ਅੱਜ ਦੋ ਤਿੰਨ ਕੰਮ ਆ ਸਾਨੂੰ, ਉਹ ਕਰਾਂਗੇ। ਪਹਿਲਾਂ ਸਾਡਾ ਪਲਾਨ ਸੀਗਾ ਵੀ ਅਸੀਂ ਮਿਲਣ ਜਾਣਾ ਕਿਸੇ ਨੂੰ ਤੇ ਉਹ ਕੈਨਸਲ ਹੋ ਗਿਆ ਕੁਝ ਰੀਜ਼ਨ ਕਰਕੇ। ਸੋ ਇਸ ਕਰਕੇ ਉੱਧਰ ਅਸੀਂ ਨਹੀਂ ਜਾਣਾ। ਪਹਿਲਾਂ ਸਾਨੂੰ ਐ ਸੀ, ਪਹਿਲਾਂ ਅਸੀਂ ਆਪਣਾ ਆਹ ਵਾਲਾ ਕੰਮ ਖਤਮ ਕਰਕੇ ਫਿਰ ਉਹਨਾਂ ਦੇ ਨਾਲ ਮੀਟਿੰਗ, ਮਤਲਬ ਉਹਨਾਂ ਨੂੰ ਮਿਲਣ ਜਾਵਾਂਗੇ ਸ਼ਾਮ ਨੂੰ, ਬਟ ਉਹ ਪਲਾਨ ਆਪਣਾ ਕੈਨਸਲ ਹੋ ਗਿਆ। ਤੇ ਹੁਣ ਸਾਨੂੰ ਐ ਸੀਗਾ ਵੀ ਅਸੀਂ ਛੇਤੀ ਛੇਤੀ ਜਿਹੜੇ ਆਪਣੇ ਕੰਮ ਹੈਗੇ ਉਹ ਨਿਬੇੜ ਲਈਏ, ਫਿਰ ਉਸ ਤੋਂ ਬਾਅਦ ਅਸੀਂ ਅੱਜ ਘਰੇ ਰੈਸਟ ਕਰਾਂਗੇ। ਤੇ ਇਸ ਕਰਕੇ ਜਿਹੜਾ ਆ ਅਸੀਂ ਸਵੇਰੇ ਉੱਠੇ ਆ 8 ਵਜੇ। ਮੈਂ ਤਾਂ ਤਕਦੀਰ ਉੱਠ ਗਈ ਸੀ, ਮੈਂ ਕਦੀ ਤੋਂ ਪਹਿਲਾਂ ਹੀ ਉੱਠ ਗਏ ਸੀਗੇ। ਰੋਟੀ ਰੂਟੀ ਖਾ ਕੇ, ਨਹਾ ਧੋ ਕੇ ਤੇ ਅਸੀਂ ਆ ਗਏ। ਤੇ ਹੁਣ ਇਹ ਸੂਚਨਾ ਆ ਵੀ ਪਹਿਲਾਂ ਜਿਹੜੀ ਸਾਡੇ ਮਤਲਬ ਜਿਹੜੇ ਸਫਾਈ ਕਰਨ ਆਉਂਦੇ ਸੀ, ਉਹ ਹੁਣ ਨਹੀਂ ਆਉਣਾ, ਉਹਨਾਂ ਨੇ ਮਹੀਨਾ ਨਹੀਂ ਆਉਣਾ ਸ਼ਾਇਦ, ਕਿਉਂਕਿ ਉਹ ਕਿਸੇ ਦੇ ਵਿਆਹ 'ਚ ਆ। ਤੇ ਹੁਣ ਆਪਣੇ ਪਹਿਲਾਂ ਕੰਮ ਕਰਦੀ ਸੀ ਨਾ ਸਰ ਵੀ ਜਦੋਂ ਤਕਦੀਰ ਹੋਈ ਸੀਗੀ, ਤੇ ਹੁਣ ਉਹ ਆਇਆ ਕਰਨਗੇ ਤੇ ਉਹੀ ਸਫਾਈ ਸਫੂਈ ਕਰਦੇ। ਮੈਂ ਵੈਸੇ ਝਾੜੂ ਕੱਢ ਦਿੱਤਾ ਸੀ ਤੇ ਪਾਪਾ ਜਾ ਕੇ ਲੈ ਆਏ ਸੀਗੇ ਉਹਨਾਂ ਨੂੰ, ਤੇ ਹੁਣ ਉਹ ਕੰਮ ਕੁਮ ਕਰਕੇ ਚਲ ਗਏ ਹੋਣੇ ਆ। ਤੇ ਬਾਕੀ ਤਾਂ ਕੰਮ ਇੰਨਾ ਹੁੰਦਾ ਨਹੀਂ ਹੈਗਾ, ਰੋਟੀ ਪਾਣੀ ਦਾ ਹੁੰਦਾ ਮਾੜਾ ਮੋਟਾ, ਤੇ ਸਬਜ਼ੀ ਪਾਣੀ ਆਪਾਂ ਆਥਣੇ ਬਣਾ ਲੈਂਦੇ ਹੁੰਦੇ ਆ। ਸਵੇਰ ਨੂੰ ਰੋਟੀ ਮੰਮੀ ਲਾ ਲੈਂਦੇ ਆ, ਸ਼ਾਮ ਨੂੰ ਮੈਂ ਲਾ ਲੈਂਦੀ ਹੁੰਦੀ ਆ। ਸੋ ਇੱਦਾਂ ਰਲ ਮਿਲ ਕੇ ਕੰਮ ਹੋ ਜਾਂਦੇ ਆ। ਤੇ ਹੁਣ ਸਾਨੂੰ ਐ ਸੀਗਾ ਵੀ ਛੇਤੀ ਛੇਤੀ ਬਾਹਰਲੇ ਕੰਮ ਨਿਪਟਾ ਲਈਏ, ਉਸ ਤੋਂ ਬਾਅਦ ਘਰੇ ਜਾ ਕੇ ਤੇ ਰੈਸਟ ਕਰਾਂਗੇ, ਹਨਾ?
ਚੱਲੇ ਤਾਂ ਹੈ, ਨਿਬੜ ਜਾਂਦਾ।
ਵੈਸੇ ਤਾਂ ਨਿਬੜ ਜਾਣੇ।
ਆਹੋ, ਬਸ ਤਾਂ ਇੱਕ ਤਾਂ ਗੋਨੇ ਨੂੰ ਤਕਦੀਰ ਦਾ ਮਿਰਚਾ ਦੇਣਾ।
ਹਾਂ ਸੱਚ, ਅਸੀਂ ਇੱਕ ਹੋਰ ਗੱਲ, ਅਸੀਂ ਪਿਛਲੇ ਸਾਲ ਬਣਾਏ ਸੀ ਕਿ ਉਦੋਂ ਪਿਛਲੇ ਸਾਲ? ਉਦੋਂ ਪਿਛਲੇ ਸਾਲ ਨਾ ਮੈਂ, ਵੀਰਪਾਲ ਨੇ, ਅਮਨਿੰਦਰ ਨੇ ਤੇ ਤਕਦੀਰ ਨੇ, ਅਸੀਂ ਤਿੰਨਾਂ ਨੇ ਨਾਈਟ ਸੂਟ ਬਣਵਾਏ ਸੀਗੇ। ਵੈਸੇ ਬਹੁਤ ਵਧੀਆ ਸਟੱਫ ਸੀਗਾ, ਪਰ ਜਿਹੜਾ ਮੈਂ ਤੇ ਅਮਨਿੰਦਰ ਨੇ ਨਾਈਟ ਸੂਟ ਬਣਾ ਲਿਆ, ਉਹ ਬਹੁਤ ਜ਼ਿਆਦਾ ਹੈਵੀ ਸੀਗਾ। ਵੀ ਮੰਨ ਕੇ ਚੱਲੋ ਵੀ ਮੈਂ ਇੱਕ ਵਾਰੀ ਧੋਤਾ ਤੇ ਉਹ ਸੁੱਕਿਆ ਹੀ ਨਹੀਂ ਕਿੰਨੇ ਦਿਨ, ਇੰਨਾ ਜ਼ਿਆਦਾ ਮੋਟਾ ਸੀ ਉਹ।
ਠੰਡ ਵੀ ਬਹੁਤ।
ਔਰ ਠੰਡ ਵੀ ਬਹੁਤ ਸੀ ਉਸ ਸਾਲ। ਮੈਨੂੰ ਐ ਸੀ ਚੱਲ ਵੀ ਠੰਡ ਬਹੁਤ ਹੈ, ਵੀ ਚਲੋ ਬੰਦਾ ਨਾ ਪਾ ਲੈਂਦਾ ਗਰਮ ਸੂਟ, ਪਰ ਉਹ ਕੀ ਚੱਕਰ ਬਣਿਆ, ਮੈਂ ਇੱਕ ਦਿਨ ਧੋ ਦਿੱਤਾ ਤੇ ਧੁੱਪ ਹੀ ਨਹੀਂ ਨਿਕਲੀ, ਲਗਾਤਾਰ ਧੁੱਪ ਨਹੀਂ ਨਿਕਲੀ ਸੀ ਉੱਤੇ ਹਫਤਾ, ਮੈਨੂੰ ਲੱਗਦਾ ਹਫਤਾ 10 ਦਿਨ, ਤੇ ਉਹ ਸੁੱਕਿਆ ਹੀ ਨਹੀਂ ਨਾਈਟ ਸੂਟ। ਕਦੀ ਅੰਦਰ ਪਾਉਂਦੇ ਸੀ, ਕਦੀ ਬਾਹਰ ਪਾਉਂਦੇ ਸੀਗੇ। ਤੇ ਫਿਰ ਉਹ ਨਾਈਟ ਸੂਟ ਮੈਂ ਦੀਦੀ, ਉੱਥੇ ਸਪੇਨ ਜ਼ਿਆਦਾ ਠੰਡ ਪੈਂਦੀ ਸੀ, ਮੈਂ ਕਿਹਾ ਦੀਦੀ ਤੁਸੀਂ ਲੈ ਲਓ, ਵੀ ਮੈਂ ਤਾਂ ਇੱਕ ਵਾਰੀ ਪਾਇਆ ਆ ਉਹ, ਵੀ ਤੁਸੀਂ ਪਾ ਲਓ, ਮੇਰਾ ਤਾਂ ਦੀਦੀ ਦਾ ਸਾਈਜ਼ ਆਲਮੋਸਟ ਸੇਮ ਹੀ ਆ। ਫਿਰ ਉਹ ਮੈਂ ਦੀਦੀ ਨੂੰ ਦੇ ਦਿੱਤਾ ਸੀਗਾ। ਤੇ ਹੁਣ ਅਸੀਂ ਫੇਰ ਸੋਚਿਆ ਵੀ ਤਕਦੀਰ ਦੇ ਜਿਹੜੇ ਅਸੀਂ ਉੱਦਾਂ ਦੇ ਮੋਟੇ ਸੂਟ ਬਣਵਾ ਲੈਂਦੇ ਆ ਦੋ ਤਿੰਨ, ਵੀ ਇਹਦਾ ਵਧੀਆ ਸਿਆਲ ਚੋਂ ਵਧੀਆ ਹੁੰਦੇ ਆ, ਵੀ ਜਿੱਦਾਂ ਘਰੇ ਪਾਉਣ ਨੂੰ ਬੈਸਟ ਆ, ਕੱਪੜਾ ਵੀ ਵਧੀਆ ਹੁੰਦਾ ਆ ਤੇ ਉਹ ਸੌਫਟ ਕਰਕੇ ਤਕਦੀਰ ਉਹ ਵਧੀਆ ਪ੍ਰੈਫਰ ਕਰਦੀ ਆ, ਕੰਫਰਟੇਬਲ। ਤੇ ਡਾਈਪਰ ਤਾਂ ਹੁਣ ਅਸੀਂ ਤਕਦੀਰ ਦੇ ਲਾਉਂਦੇ ਨਹੀਂ ਹੈਗੇ ਤੇ ਤਕਦੀਰ ਸਾਰਾ ਕੁਝ ਦੱਸ ਦਿੰਦੀ ਆ। ਤੇ ਇਸ ਕਰਕੇ ਹੁਣ ਸਾਨੂੰ ਇਹ ਵੀ ਅਸੀਂ ਦੋ ਤਿੰਨ ਉਹ ਸੂਟ ਬਣਾ ਲਈਏ ਇਹਦਾ ਤੇ ਇੱਕ ਅੱਧਾ ਅਸੀਂ ਸੋਚਦੇ ਵੀ ਇਹਦਾ ਇਨਰ ਲੈ ਲਈਏ ਥੱਲੇ ਪਾਉਣ ਨੂੰ, ਕਿਉਂਕਿ ਜਿਹੜੇ ਦੂਸਰੇ ਕੱਪੜੇ ਲੈਨੇ ਆ ਉਹ ਇਹ ਘੱਟ ਹੀ ਪਾਉਂਦੀ ਆ ਘਰੇ। ਘਰੇ ਤਾਂ ਇਹਨੂੰ ਐ ਹੁੰਦਾ ਵੀ ਬਸ ਜਿਹੜੇ ਪੁਰਾਣੇ ਆ, ਕਈ ਵੇਲੇ ਇੱਕ ਫਰਾਕ ਦੋ ਦੋ ਤਿੰਨ ਤਿੰਨ ਦਿਨ ਲਾਉਂਦੀ ਨਹੀਂ ਹੈਗੀ। ਤੇ ਤਾਂ ਸਾਨੂੰ ਤਾਂ ਸੀਗਾ ਵੀ ਉਹ ਦੋ ਤਿੰਨ ਸੂਟ ਲਾਣੇ ਨੇ, ਵੀ ਚਲੋ ਇੱਕ ਧੋਤਾ ਤੇ ਦੋ ਹੋਇਆ ਕਰਨਗੇ ਇਹਦੇ ਕੋਲ। ਤੇ ਹੁਣ ਪਹਿਲਾਂ ਅਸੀਂ ਗੋਨਿਆਂ ਨੇ ਪਹਿਲਾਂ ਜਿਹੜਾ ਕੰਮ ਕਰਨਾ ਉਹ ਕਰਕੇ, ਫਿਰ ਉਸ ਤੋਂ ਬਾਅਦ ਸ਼ਾਇਦ ਮੈਂ ਕਦੇ ਖੁੱਲ ਗਈ ਹੋਊਗੀ ਉਹ ਦੁਕਾਨ ਨਾ ਜਿੱਥੋਂ ਆਪਾਂ ਲੈਣੇ ਆ।
ਕਿਹੜੀ? ਆਹੋ, 12 ਵਜੇ।
ਹਾਂ, ਨਹੀਂ ਵੀ ਭਰ ਸਿਆਲ ਚ ਖੁੱਲਦੀ ਕਿ ਪਹਿਲਾਂ ਹੀ ਖੁੱਲ ਜਾਂਦੀ ਆ ਉਹ?
ਉਹ ਤਾਂ ਸਾਰਾ ਸਾਲ ਹੀ ਖੁੱਲੀ ਰਹਿੰਦੀ ਆ ਉਹ। ਉਹ ਤਾਂ ਗਰਮੀਆਂ ਚ ਅਗਲੇ ਹੋਰ ਕੰਮ ਕਰਦੇ।
ਠੀਕ ਆ, ਚਲੋ ਆਹੋ ਦੇਖਦੇ ਆ। ਤੇ ਉਹਦੇ ਚੋਂ ਆਪਾਂ ਜਿਹੜੇ ਮੈਂ ਵੀ ਇੱਕ ਬਣਵਾ ਲੂੰਗੀ।
ਚੰਗਾ।
ਤੇ ਉਹਦੇ ਚੋਂ ਏਦਾਂ ਹੁੰਦੇ ਆ ਵੀ ਥਾਨ ਪਏ ਹੁੰਦੇ ਆ, ਪ੍ਰਿੰਟ ਹੁੰਦੇ ਆ ਉਹਨਾਂ ਚੋਂ, ਜਿਹੜਾ ਆਪੇ ਸਿਉਂ ਕੇ ਦਿੰਦੇ, ਜਿਹੜਾ ਤੁਸੀਂ ਪ੍ਰਿੰਟ ਪਸੰਦ ਕਰ ਲਿਆ ਉਸ ਪ੍ਰਿੰਟ ਦਾ ਬਣਾ ਕੇ ਦੇ ਦਿੰਦੇ ਆ।
ਆਪ ਹੀ ਸਿਉਂ ਕੇ ਦੇ ਦਿੰਦੇ ਆ।
ਬੱਚਿਆਂ ਵਾਲੇ ਪ੍ਰਿੰਟ ਬਹੁਤ ਸੋਹਣੇ ਹੁੰਦੇ ਆ ਉਹਦੇ ਚ। ਸੋ ਅਸੀਂ ਹੁਣ ਤਕਦੀਰ ਨੂੰ ਦਿਖਾਵਾਂਗੇ, ਜਿਹੜਾ ਇਹਨੂੰ ਪ੍ਰਿੰਟ ਪਸੰਦ ਹੋਊਗਾ ਉਹ ਵਾਲਾ ਅਸੀਂ ਬਣਾ ਲਾਂਗੇ। ਤੇ ਹੁਣ ਅਸੀਂ ਪਹੁੰਚਣ ਲੱਗੇ ਆ ਗੋਨਿਆਣੇ। ਬਨਾਨਾ ਸਵਾਦ ਆ, ਤਕਦੀਰ ਖੁਸ਼ ਹੋ ਕੇ ਖਾ ਲੈਂਦੀ ਹੈ। ਤੇ
ਇਹ ਅਸਲ ਦੇ ਵਿੱਚ ਨਾ ਇਹ ਉਡੀਕੀ ਜਾਂਦੀ ਰਹਿੰਦੀ ਹੈ ਵੀ ਜੇ ਕੋਈ ਮੈਨੂੰ, ਵੈਸੇ ਤਾਂ ਚਲੋ ਮੰਗਦੀ ਨਹੀਂ ਹੁਣ ਇਹ, ਪਹਿਲਾਂ ਜਿਵੇਂ ਇਹਨੂੰ ਮਤਲਬ ਐਂ ਸੀਗਾ, ਆਦਤ ਸੀਗੀ ਵੀ ਮੰਗਦੀ ਸੀ ਚੀਜ਼ੀ, ਤੇ ਹੁਣ ਇਹ ਮੰਗਦੀ ਨਹੀਂ ਹੈ, ਪਰ ਇਹ ਮਤਲਬ ਵੇਟ ਕਰਦੀ ਰਹਿੰਦੀ ਵੀ ਚੱਲ ਕੀ ਆ ਪੌਪਕੌਰਨ ਵਗੈਰਾ ਮੈਨੂੰ ਦਵਾ ਦੇਣ ਜਾਂ ਕੁਛ ਇਹੋ ਜਿਹਾ।
ਹਾਂ, ਜੇ ਨਾ ਦਵਾਈਏ ਫਿਰ ਕਹੂਗੀ ਮੰਮਾ ਨਾਨਾ
ਫਿਰ ਐਟ the and ਜਦੋਂ ਇਹਨੂੰ ਰੇਹੜੀ ਦੇਖਦੀ ਵੀ ਫਿਰ ਇਹ ਕਹਿੰਦੀ ਬਨਾਨਾ ਲੈ ਦਿਓ।
ਨਾਨਾ ਦੇ ਦੋ ਨਾਨਾ। ਤੇ ਦੂਜਾ ਵਧੀਆ
ਤੇ ਥੋੜਾ ਜਿਹਾ ਇਦਾਂ ਕਰਨਾ ਵੀ ਚਾਹੀਦਾ ਬੱਚੇ ਦੀ ਜਿਹੜੀ ਆ ਵੀ ਮਾੜਾ ਮੋਟਾ, ਬਾਹਲਾ ਵੀ ਨਹੀਂ ਆ ਵੀ ਇਹਨੂੰ ਵੀ ਜ਼ੁਲਮ ਹੀ ਕਰੋ ਬੱਚੇ ਨੂੰ, ਭੁੱਖਾ ਹੀ ਮਾਰ ਦਿਓ ਵੀ, ਮਤਲਬ ਵੀ ਜਦੋਂ ਘਰੋਂ ਜਵਾਕ ਖਾ ਪੀ ਕੇ ਆਇਆ ਨਾ ਤੇ ਬਾਹਰ ਆ ਕੇ ਥੋੜਾ ਜਿਹਾ ਮਾੜੀ ਜੀ।
ਫਿਰ ਕਦੀ ਕਦੀ ਖਵਾ ਵੀ ਦੇਈਦਾ ਸੀ ਵੀ ਜਦੋਂ ਇਹਦਾ ਜੀ, ਜਦੋਂ ਅਸੀਂ ਜ਼ਿਆਦਾ ਇਹਦਾ ਦੂਰ ਦਾ ਸਫ਼ਰ ਹੋਵੇ ਫਿਰ ਅਸੀਂ ਖਵਾ ਦਈਦਾ।
ਹਾਂ, ਮਤਲਬ ਵਿੱਚ ਵਿਚਾਲਾ ਜਿਹਾ ਰੱਖੋ ਵੀ ਬਾਹਲੀਆਂ ਜਿੱਦਾਂ ਵੀ ਨਾ ਮੰਨੋ ਤੇ।
ਤੇ ਜੇ ਜ਼ਿਆਦਾਤਰ ਇਹਨੂੰ ਅਸੀਂ ਇਹ ਬਨਾਨਾ ਖਾ ਕੇ ਖੁਸ਼ ਹੈ, ਕੇਲਾ ਖਾ ਕੇ ਖੁਸ਼ ਹੈ, ਫਿਰ ਕੇਲਾ ਲੈ ਲਈਦਾ।
ਹਾਂ,
ਤੇ ਮੈਂ ਇੱਕ ਦੀ ਬੈਲਟ ਆ ਗਈ ਚੇਂਜ ਹੋ ਕੇ, ਘਰੇ ਜਾ ਕੇ ਦਿਖਾਉਣੇ ਆ।
ਘਰੇ ਜਾ ਕੇ ਦਿਖਾਉਂਗਾ।
ਤੇ ਹੁਣ ਅਸੀਂ ਦੇਖਦੇ ਆ ਇੱਥੇ ਉਹ ਸ਼ਾਪ ਖੁੱਲੀ ਆ ਤੇ ਤਕਦੀਰ ਦੇ ਨਾਈਟ ਸੂਟ ਵੀ ਲੈ ਹੀ ਲਈਏ।
ਇਹ ਹੈ, ਆਏ ਹਾਏ।
ਹਾਂ ਵੀ ਪਿਆ ਬਲੂ ਵਾਲਾ।
ਹਾਂ,
ਕਿਹੜਾ ਆਹ?
ਹਾਂ,
ਨਹੀਂ, ਇਹ ਤਾਂ ਏਸੀ ਸੀ ਜੀ।
ਇਸੇ ਚ ਹੀ ਆ। ਉਹ ਮੋਟਾ ਬਹੁਤ ਜ਼ਿਆਦਾ
ਇਹ ਤਾਂ ਏਸੀ।
ਉਹ ਬਾਹਲਾ ਮੋਟਾ, ਇਹ ਤਾਂ ਫਰ ਲੱਗੀ ਵੀ ਸੀ।
ਸੀ, ਉਹਦਾ ਵਿੱਚ ਫਰ ਲੱਗੀ ਹੋਈ ਸੀ ਸ਼ਾਇਦ।
ਉਹ ਬਾਈ ਹੋਰਾਂ ਦੇ ਆਏ ਆਪਾਂ ਦੁਕਾਨ ਤੇ।
ਨਹੀਂ, ਇਹ ਪਤਲੇ ਜਿਹੇ
ਤਕਦੀਰ ਨੇ ਤਾਂ ਸਿਲੈਕਟ ਕਰ ਲਿਆ ਆਪਣੇ ਲਈ, ਇੱਕ ਤਾਂ ਆਹ ਖਰਗੋਸ਼ ਵਾਲਾ, ਇੱਕ ਟੈਡੀ ਬੀਅਰ ਵਾਲਾ, ਇੱਕ ਤਾਂ ਕੋਈ ਹੋਰ ਦੇਖ ਲੈਂਦੇ ਆ।
ਆ ਵੇਖਿਓ ਕਾਕੇ, ਆ ਵੇਖੀ ਕੀ ਆ?
ਉੱਲੂ।
ਨਹੀਂ,
ਉੱਲੂ ਹੀ ਆ, ਹੋਰ ਕੀ, ਹੋਰ ਕੀ।
ਉੱਲੂ ਆ। ਹਾਂ, ਆ ਲੈ, ਆ ਬਣਾ ਦੋ ਇੱਕ ਇਹਦਾ, ਹਨਾ?
ਇਹਦਾ ਕਿ ਤੇਰਾ ਵੀ?
ਇਹਦਾ ਮੈਂ ਤਾਂ ਉਹੀ ਬਣਾਉਂਗੀ।
ਫਿਰ ਇਹਦੇ ਦੋ ਕਰਨੇ ਕਿ ਤਿੰਨ?
ਤਿੰਨ ਕਰ ਦਿਓ। ਇੱਕ ਆਹ ਹੋ ਗਿਆ, ਇੱਕ ਆਹ ਹੋ ਗਿਆ, ਇੱਕ ਆਹ ਹੋ ਗਿਆ।
ਚੱਲ ਆਹ ਕਰ, ਹਾਂ ਸਹੀ ਹੈ।
ਆ ਸੋਹਣਾ ਆ ਵੀ। ਲਓ ਜੀ।
ਹੋ ਗਏ ਓਕੇ, ਚੱਲ ਸਹੀ ਹੈ।
ਲਓ ਬਈ, ਤਕਦੀਰ ਦੇ ਨਾਈਟ ਸੂਟ ਵੀ ਹੋ ਗਿਆ ਸਿਲੈਕਟ। ਦਿਖਾਏ ਤਾਂ ਹੈ ਨਹੀਂ ਮੈਨੂੰ ਲੱਗਦਾ ਸੀ।
ਉਹ ਉਦੋਂ ਬਣ ਕੇ ਆਉਣਗੇ ਫੇਰ ਦਿਖਾਵਾਂਗੇ। ਨਾਲੇ ਬਾਕੀ ਦੂਜਾ ਇਹਨੇ ਮੇਜ਼ਰਮੈਂਟ ਨਹੀਂ ਦਿੱਤਾ
ਸੋਰੀ, ਇਹਨੂੰ ਮੇਜ਼ਰਮੈਂਟ ਨਹੀਂ ਦਿੱਤਾ। ਹੁਣ ਮੈਂ ਕਿਤੇ ਮੈਨੂੰ ਕੋਈ ਇਹਦਾ ਸੂਟ ਉਹੋ ਜਿਹਾ ਫੜਾ ਕੇ ਜਾਣਾ ਪੈਣਾ ਆ ਖੁੱਲਾ, ਜਿਹੜਾ ਇਹਦੇ ਸਹੀ ਆ ਖੇਲ
ਖੁੱਲਾ, ਮਤਲਬ ਵੀ ਸਹੀ ਜਿਹੜਾ ਵੀ ਥੋੜਾ ਜਿਹਾ ਜ਼ਿਆਦਾ ਹੀ ਹੋਵੇ ਮਤਲਬ।
ਇਨ ਦਾ ਸੈਂਸ ਵੀ ਹਾਂ ਵੀ ਥੋੜਾ ਵੱਡਾ ਹੋਵੇ। ਵੈਸੇ ਇਹਦੇ ਮੈਂ ਅੱਗੇ ਵੀ ਦੱਸਦੀ ਹੁੰਦੀ ਆ ਵੀ ਜਿੱਦਾਂ ਇਹ ਹੈਗੀ ਆ 3 ਇਅਰ, 3 ਸਾਲ ਦੀ ਆ, ਪਰ ਇਹਦੇ ਕੱਪੜੇ ਲੈਣੇ ਅਸੀਂ 4 ਤੋਂ 5 ਸਾਲ ਵਾਲੇ।
ਹਾਂ
ਸੋ ਜਿਹੜਾ ਹੁਣ ਇਹਦੇ ਲਈ ਅਸੀਂ ਮੇਜ਼ਰਮੈਂਟ ਦੇਣਾ ਆ, ਉਹ ਥੋੜਾ ਜਿਹਾ ਵੱਡਾ ਹੀ ਹੈ, ਕਿਉਂਕਿ ਇਹਦੀ ਹਾਈਟ ਲੰਮੀ ਹੋਣ ਕਰਕੇ ਤੇ ਥੋੜਾ ਹੁਣ ਇਹ ਵਾਧੇ ਵੀ ਪਈ ਹੋਈ ਹੈ, ਪਰ ਛੇਤੀ ਛੋਟਾ ਹੋ ਜਾਂਦਾ। ਸੋ ਇਸ ਕਰਕੇ ਕੁਛ ਨਹੀਂ ਖਾਧਾ ਅਸੀਂ। ਹੁਣ ਮੈਨੂੰ ਆਏ ਆ ਵੀ ਘਰੇ ਜਾ ਕੇ ਅੱਜ ਮੇਰਾ ਜੀ ਕਰਦਾ ਕੜੀ ਚੌਲ ਬਣਾਉਣ ਨੂੰ, ਤੇ ਮੈਂ ਇਹੀ ਸੋਚ ਰਹੀ ਆ ਵੀ ਅੱਜ ਬਣਾਵਾਂਗੇ ਕੜੀ ਚੌਲ। ਪਾਪੇ ਦੇ ਵੀ ਫੇਵਰੇਟ ਆ ਕੜੀ।
ਤੂੰ ਇਦਾਂ ਕਰਦੇ ਨਾ,
ਕਿੱਦਾਂ ਕਰ?
ਚੌਲ ਹੁਣ ਜਾ ਕੇ ਬਣਾ ਲੈਂਦੇ ਆ, ਨਾਲੇ ਹੁਣ ਖਾ ਹੋ ਜਾਣਗੇ, ਨਾਲੇ ਹੱਥ ਨੇ
ਸਹੀ ਆ ਇਹ ਵੀ।
ਕੜੀ ਹੱਥ ਨੇ ਬਣਾ ਲਈ, ਨਾਲ ਰੋਟੀਆਂ ਲੈ ਜਾਣੀਆਂ। ਤੁਸੀਂ ਚੌਲ ਫੇਰ ਖਾ ਲਿਓ ਕੜੀ ਨਾਲ।
ਹਾਂ
ਤੇ
ਸਹੀ। ਆਂਡੇ ਦੇਖਦੇ ਆ। ਲਓ ਵੀ, ਮਹਿਕਦੀਪ ਸਿੰਘ ਜੀ ਲੈਣ ਲੱਗੇ ਆ
ਹਾਥੀ ਚੱਟ ਗਿਆ।
ਪ੍ਰੋਟੀਨ। ਇੱਧਰ ਆਪਾਂ ਪੀਣ ਲੱਗੇ ਆ ਇਮਲੀ ਤੇ ਆਲੂ ਬੁਖਾਰਿਆਂ ਦਾ ਵਾਟਰ, ਡਰਿੰਕਿੰਗ ਵਾਟਰ। ਬੜੀ ਬਸ ਬਸ, ਹੁਣ ਇਹ ਉਹਦੇ ਆ, ਮਹਿਕਦੇ ਆ। ਹੁਣ ਤੈਨੂੰ ਪਾਤਾ ਨਾ ਤੇਰੇ ਹਿੱਸੇ ਦਾ। ਬਹਿ ਜਾ ਥੱਲੇ, ਬਹਿ ਜਾ, ਬਹਿ ਜਾ। ਦੇਖ ਦੇਖ ਦੇਖ, ਪੰਜਾ ਪੰਜਾ ਦੇਖ ਚੱਲਦਾ।
ਲਓ ਬਈ, ਬਣਾਉਂਦੇ ਸਾਗ ਆ ਪਰ ਨਾਲ ਕੜੀ ਬਣ ਰਹੀ ਹੈ, ਕੋਈ ਲੌਜੀਕ ਬਣਦਾ?
ਸਾਗ ਤਾਂ ਕੱਲ੍ਹ ਨੂੰ ਬਣਾਉਣਾ ਆ।
ਸਾਗ ਬਣਾਉਣਾ ਅਸਲ ਦੇ ਵਿੱਚ ਕੱਲ੍ਹ ਨੂੰ ਬਣਾਉਣਾ ਪੂਰੇ 1 ਮਹੀਨੇ ਬਾਅਦ। ਪਿਛਲੀ 19 ਤਰੀਕ ਨੂੰ ਬਣਾਇਆ ਸੀਗਾ, 19 ਨੂੰ ਬਣਾਇਆ ਸੀ ਕਿ 18 ਨੂੰ ਬਣਾਇਆ ਸੀ? 19 ਨੂੰ ਤਾਂ ਆਪਾਂ ਲੈ ਕੇ ਗਏ ਸੀ ਲਾਲੀ।
18 ਨੂੰ ਬਣਾਇਆ ਸੀ ਅੱਜ ਦੇ ਦਿਨ।
ਹਾਂ, ਅੱਜ ਦੇ ਦਿਨ ਬਣਾਇਆ ਸੀਗਾ ਤੇ ਦੀਵਾਲੀ ਤੋਂ 2 ਦਿਨ ਪਹਿਲਾਂ, ਤੇ ਕੱਲ੍ਹ ਨੂੰ ਪੂਰੇ ਮਹੀਨੇ ਬਾਅਦ ਬਣਾਉਣਾ ਸਾਗ। ਅਸੀਂ ਸਾਗ ਹੀ ਨਹੀਂ ਧਰਿਆ ਮਹੀਨਾ।
ਅੱਗੇ ਬਹੁਤ ਧਰਦੀ ਸੀ ਮੈਂ,
ਅੱਗੇ ਤਾਂ ਸਿਆਲਾਂ 'ਚ ਇਹ ਚੱਬ ਕੱਢ ਦਿੰਦੀ ਸੀ, ਐਤਕੀ ਨਹੀਂ, ਐਤਕੀ ਦੂਜੀ ਵਾਰ ਸਾਗ ਧਰਨਾ ਕੱਲ੍ਹ ਨੂੰ।
ਐਤਕੀ ਤਾਂ ਆਪਰੇਸ਼ਨ ਹੋਇਆ ਕਰਕੇ ਮੇਰਾ ਮਹਿਕਦੀਪ ਨੇ ਨਹੀਂ ਮੈਨੂੰ ਐਤਕੀ।
ਤੇ ਆ ਬਈ ਨਵਾਂ ਲੌਜਿਕ ਪਤਾ ਲੱਗਿਆ, ਰਸੋਈ ਦੇ ਵਿੱਚ ਗੁੱਡ ਨਾਈਟ ਦੀਆਂ ਅਗਰਬੱਤੀਆਂ ਲਾਓ ਤੇ ਮੱਖੀਆਂ ਕਹਿੰਦੇ ਭੱਜ ਜਾਂਦੀਆਂ।
ਮੱਖੀ ਭਜਾਓ।
ਵੈਸੇ ਇੱਥੋਂ ਤਾਂ ਨਹੀਂ ਭੱਜਦੀਆਂ ਚੌਂਤਰੇ ਤੋਂ, ਕਿਉਂਕਿ ਇੱਥੇ ਤਾਂ ਓਪਨ ਆ ਸਾਰਾ ਕੁਝ। ਮੱਖੀਆਂ ਸਿਆਲ 'ਚ ਵੈਸੇ ਬਹੁਤ ਲਹੂ ਪੀਂਦੀਆਂ। ਤੇ ਰਸੋਈ 'ਚ ਲਾਈਆਂ, ਵੇਖਦੇ ਆਪਾਂ ਪ੍ਰੈਕਟੀਕਲ ਇਹ ਤਾਂ ਵੀ ਭੱਜਦੀਆਂ ਮੱਖੀਆਂ ਕਿ ਨਹੀਂ ਭੱਜਦੀਆਂ। ਆਹ ਰਸੋਈ 'ਚ ਲਾਈਆਂ ਹੋਈਆਂ ਦੋ, ਇੱਕ ਉੱਧਰ ਲੱਗੀ ਹੋਈ ਆ। ਆਹ ਸੀ ਇਹਦਾ ਪੈਕਟ ਦਿਖਾਵਾਂ, ਸਾਡੇ ਪਿੰਡੋਂ ਮਿਲਦੀਆਂ ਵੈਸੇ ਇਹ, ਮੈਂ ਤਾਂ ਸਾਰੇ ਕਿਤੇ ਜਾਣਗੀਆਂ ਵੈਸੇ ਇਹ। ਆਹ ਵਾਲੀ ਆ ਗੁੱਡ ਨਾਈਟ ਅਗਰਬੱਤੀ, ਤੇ ਸਪੈਸ਼ਲ ਮੱਛਰ ਬਣਿਆ ਹੋਇਆ ਵੈਸੇ ਤਾਂ ਇਹ, ਪਰ ਕਹਿੰਦੇ ਮੱਖੀਆਂ ਵੀ ਭੱਜ ਜਾਂਦੀਆਂ ਇਹਦੇ ਨਾਲ। ਚਲੋ ਦੇਖਦੇ ਆ ਕੀ ਬਣਦਾ, ਭੱਜਦੀਆਂ ਕਿ ਨਹੀਂ ਭੱਜਦੀਆਂ। ਹਜੇ ਮੈਂ ਗੱਡੀ 'ਚ ਯੂਰੀਆ ਪਾਉਣਾ ਸਕਾਰਪੀਓ 'ਚ, ਤੇ ਬੈਲਟ ਆ ਗਈ ਆਪਣੀ, ਖੋਲ੍ਹਣੀ ਆ ਹਜੇ।
ਆ ਕੇ ਲਾ ਕੇ ਤੇ ਦਿਖਾਓ।
ਦੇਖਦਾ ਹਜੇ ਗੱਡੀ 'ਚ ਯੂਰੀਆ ਪਾਉਣਾ, ਕਿਉਂਕਿ ਗੱਡੀ ਦੀ ਯੂਰੀਆ ਦੀ ਬੱਤੀ ਜਗ ਗਈ ਅੱਜ ਡੈਫ ਦੀ। ਤੇ ਏਜੰਸੀ 'ਚੋਂ ਬਸ ਮਸਾਂ ਲੈ ਕੇ ਆਇਆ, ਮਤਲਬ ਕਾਊਂਟਰ ਸੇਲ ਉਹਨਾਂ ਨੇ ਬੰਦ ਕਰਤੀ। ਬਹੁਤ ਸਾਰੀ ਪੇਪਰ ਵੈਰੀਫਿਕੇਸ਼ਨ ਤੋਂ ਬਾਅਦ ਜਾ ਕੇ ਯੂਰੀਆ ਮਿਲਿਆ।
ਇੱਕ ਸਾਡੀ ਮੈਂ ਕਹਿੰਦੀ ਗੱਡੀ ਬੰਦ ਕਰ ਗਿਆ,
ਤੇ ਇਹਨਾਂ ਨੂੰ ਮੈਂ ਬਾਹਰ ਖੜੀ ਕਰ ਗਿਆ ਗੱਡੀ ਏਜੰਸੀ ਦੇ, ਤੇ ਉਹ ਗੱਡੀ ਬੰਦ ਹੋ ਗਈ ਤੇ ਗਰਮੀ ਬਹੁਤ ਲੱਗੀ।
ਬੰਦ ਕਰਕੇ ਅੱਗ ਹੀ ਲੱਗਣ ਲੱਗ ਗਈ ਬਾਹਰ ਤਾਂ। ਗਰਮੀ ਹੈਗੀ ਆ ਹਜੇ ਵੀ।
ਸ਼ੀਸ਼ੇ ਬੰਦ 'ਚ ਗੱਡੀ 'ਚ ਹੋ ਜਾਂਦੀ ਆ, ਉੱਦਾਂ ਨਹੀਂ ਗਰਮੀ ਹੈਗੀ।
ਹਾਂ ਬਾ
ਚਲੋ ਖੋਲ੍ਹੀਏ ਹੁਣ ਆਪਾਂ ਆਪਣਾ ਪਾਰਸਲ, ਫੇਰ ਦੇਖਦੇ ਦੇਖਦੇ ਹਾਂ। ਵੈਸੇ ਮੈਨੂੰ ਤਾਂ ਸਾਈਜ਼ ਉਹੋ ਜਿਹਾ ਹੀ ਲੱਗ ਰਿਹਾ, ਪਰ ਵਿੱਚ ਦੀ ਲੱਗ ਵੀ ਰਿਹਾ ਵੱਡਾ ਆ। ਇਹਦੇ ਉੱਤੇ ਕਿਤੇ ਨਹੀਂ ਲਿਖਿਆ ਵਾ, ਵੈਸੇ ਇੱਥੇ ਲਿਖਿਆ ਵਾ ਐਲ ਸਾਈਜ਼ ਬਸ। ਤੇ ਚਲੋ ਦੇਖਦੇ ਹਾਂ, ਲਾ ਕੇ ਦੇਖਦੇ ਹਾਂ, ਫਿਰ ਪਤਾ ਲੱਗੂਗਾ। ਜੋਤ ਨੇ ਲਿਫਾਫਾ ਹੀ ਮਚਾਤਾ ਵੀ ਕਿਤੇ ਵਾਪਸ ਨਾ ਭੇਜਣਾ ਪੈ, ਤੇ ਹੁਣ ਲਿਫਾਫੇ ਕਿਹੜੇ 'ਚ ਭੇਜਾਂਗੇ। ਚਲੋ ਵੈਸੇ ਭੇਜਦੇ ਨਹੀਂ ਗੇ, ਕਿਉਂਕਿ ਆਹ ਐਲ ਹੈ ਬਈ, ਐਲ ਹੈ, ਇਹਦੇ ਉੱਤੇ ਲਿਖਿਆ ਹੋਇਆ, ਠੀਕ ਹੈ, ਐਲ ਆ।
ਇਦੋਂ ਬਾਅਦ ਡੰਡੇ ਮਾਰਨੇ।
ਪਹਿਲਾਂ ਮੀਡੀਅਮ ਮੰਗਾ ਲਿਆ ਸੀਗਾ ਛੋਟੇ ਬੱਚੇ ਦੇ ਅਕੋਰਡਿੰਗ।
ਮੈਂ ਕਹਿੰਦੀ ਨੂੰ ਐ ਲੱਗਣ ਲੱਗ ਪਿਆ ਸੀ ਵੀ ਪਤਲਾ ਹੋ ਗਿਆ ਹੋਰ ਵੀ ਲੈ।
ਨਹੀਂ ਨਹੀਂ, ਮੈਂ ਆਪਦੀ ਚੈਸਟ ਦੇ ਅਕੋਰਡਿੰਗ ਮੰਗਾਇਆ ਸੀਗਾ, ਪਰ ਚੈਸਟ ਦੇ ਅਕੋਰਡਿੰਗ ਇਹਨਾਂ ਦੇ ਸਾਈਜ਼ ਆ ਜਿਹੜੇ ਕਰੈਕਟ ਨਹੀਂ ਹੈਗੇ।
ਲਓ ਵੀ ਆਪਣੀ ਅੱਗ ਵੀ ਮੱਚ ਚੁੱਕੀ ਆ ਤੇ ਇੱਧਰ
ਐਂ ਕਰੈਕਟ ਹੁੰਦਾ ਪੋਸਚਰ ਇਹਦੇ ਨਾਲ, ਮਤਲਬ ਬੰਦੇ ਨੂੰ ਸਿੱਧਾ ਕਰ ਦਿੰਦਾ ਹੈ।
ਬੈਲਟ ਵੀ ਆ ਗਈ। ਸਿੱਧੇ ਹੋ ਜਾ। ਸਾਡੀ ਮੈਡਮ ਹੁੰਦੀ ਸੀ ਇੱਕ ਸਕੂਲ 'ਚ, ਜਦੋਂ ਅਸੀਂ ਪਿੱਛੇ ਨੂੰ ਕਰਕੇ ਗੱਲਾਂ ਕਰਦੀ, ਉਹਨੇ ਪਿੱਛੇ ਕਹਿਣਾ ਸਿੱਧੇ ਹੋ ਜਾਓ।
ਕਿਉਂਕਿ ਜੇ ਹੁਣ ਮੈਂ ਤੁਹਾਨੂੰ ਪ੍ਰੈਕਟੀਕਲ ਦਿਖਾਉਂਦਾ, ਦੇਖੋ ਇੱਦਾਂ ਖੜਾ ਨਾ ਮੈਂ ਸਿੱਧਾ ਨਾ, ਇਹ ਇੱਦਾਂ ਹੋ ਜਾਂਦਾ, ਇੰਨਾ ਹੋ ਜਾਂਦਾ ਮੈਂ ਜਦ ਬਹਿਣਾ ਯਾਰ ਕਿ ਇਹਨੂੰ,
ਇੰਨਾ ਵੀ ਨਹੀਂ ਹੁੰਦਾ। ਇਹ ਮੈਂ ਕਿਹਨੂੰ ਗੱਡੀ ਚਲਾਉਣ ਵੇਲੇ ਵਾਲੀ ਦਿੱਕਤ ਆਉਂਦੀ ਆ।
ਕਿਉਂਕਿ ਆਦਤ ਪੈ ਗਈ। ਪਹਿਲਾਂ ਸਰੀਰ ਚਲੋ ਨਵਾਂ ਸੀ।
ਸਾਹ ਸੱਤ ਹੈ ਨਹੀਂ ਸੀ ਪਹਿਲਾਂ, ਉਦਾਂ ਵੀ ਤੂੰ ਐਡਾ ਮੋਟਾ ਨਹੀਂ ਸੀ। ਜਦੋਂ ਸਾਈਪਰਸ ਸੀ ਮਹਿਕਦੀਪ ਪੂਰਾ ਫਿੱਟ ਸੀਗਾ।
ਪਤਲਾ ਬਹੁਤ ਸੀ।
ਬਹੁਤ ਪਤਲਾ ਸੀ, ਢਿੱਡ ਤਾਂ ਜਮਾ ਹੀ ਹੈ ਨਹੀਂ ਸੀ। ਆ ਦੇਖਦੇ ਮੇਰੇ ਹੀ ਦੇਖਦੇ ਦੇਖਦੇ ਵਿਆਹ ਤੋਂ ਬਾਅਦ ਮੈਂ ਕਿਹਨੂੰ
ਵਿਆਹ ਵਾਲਾ ਕੋਟ ਪੈਂਟ ਮੇਰੇ ਹੁਣ ਆਉਂਦਾ ਨਹੀਂ।
ਮੈਂ ਕਹਿੰਦੀ
ਵਿਆਹ ਵਾਲਾ ਕੋਟ ਪੈਂਟ ਹੀ ਨਹੀਂ ਆਉਂਦਾ। ਜਿੱਦੇ ਮੈਂ ਬਾਹਰੋਂ ਆਇਆ ਵੀ ਸੀ, ਉਦੋਂ ਮੈਂ ਪੂਰਾ ਐ ਪਤਲਾ ਸੀ।
ਪਤਲਾ ਸੀ, ਫਿੱਟ ਸੀ। ਮੈਂ ਮਹਿਕਦੀਪ ਨੂੰ ਬਹੁਤ ਵਾਰੀ ਕਹਿੰਦੀ ਹੁੰਦੀ ਸੀ, ਮਹਿਕਦੀਪ ਤੇਰਾ ਢਿੱਡ, ਮਹਿਕਦੀਪ ਇਹਨੇ ਕਹਣਾ ਲੈ ਕੋਈ ਨਹੀਂ ਕੋਈ ਨਹੀਂ। ਇਹ ਪਤਾ ਨਹੀਂ ਇਹ ਹੁਣ ਸੀਰੀਅਸ ਬਹੁਤ ਲੈਣ ਲੱਗ ਪਿਆ, ਪਹਿਲਾਂ ਢਿੱਡ ਢੁੱਡ ਨੂੰ ਤਾਂ ਗੋਲਦਾ ਹੀ ਨਹੀਂ ਸੀ।
ਸੀਰੀਅਸ ਮੈਂ ਜਦੋਂ ਅਸਲ ਦੇ ਵਿੱਚ ਡੈਡੀ ਨੂੰ ਵੇਖਿਆ ਨਾ, ਕਿਉਂਕਿ ਮੈਨੂੰ ਜਦੋਂ ਫਿਰ ਮੇਰਾ ਹੁਣ ਤਾਂ ਉਦਾਂ ਤਾਂ ਮੈਂ ਹੈਲਦੀ ਹੈ, ਮੈਨੂੰ ਕੋਈ ਚੱਕਰ ਨਹੀਂ ਹੈ।
ਹਾਂ, ਉਸ ਤੋਂ ਬਾਅਦ ਹੋਇਆ ਸੀਰੀਅਸ।
ਇਹ ਤਾਂ ਮੈਂ ਵੈਸੇ ਕਰੈਕਟ ਕਰਨ ਲੱਗਿਆ ਆਪਣਾ ਪੋਸਚਰ।
ਪੋਸਚਰ ਕਰੈਕਟ ਤਾਂ ਕਰਨ ਲੱਗੇ ਕਿਉਂਕਿ ਜਦੋਂ ਬਹਿੰਦੇ ਆ ਥੋੜਾ ਥੋੜਾ ਦਰਦ ਹੁੰਦਾ ਆ।
ਆਹ ਚੀਜ਼ ਤੇ ਮਾੜਾ ਮਾੜਾ ਹੁੰਦਾ ਕਦੇ ਕਦੇ, ਤੇ ਉਹ ਤਾਂ ਵੈਸੇ ਕਈ ਤਾਂ ਮੈਨੂੰ ਕਹਿੰਦੇ ਵੀ ਤੇਰੇ ਮਾੜੀ ਮੋਟੀ ਸੋਜ ਆ, ਹੋਰ ਕੁਝ ਨਹੀਂ ਹੈਗਾ, ਪਰ ਪੋਸਚਰ ਵੈਸੇ ਸਿੱਧਾ ਬੰਦਾ ਸਿੱਧਾ ਬੰਦਾ ਵਧੀਆ।
ਆਹ ਕਿੰਨਾ ਸਿੱਧਾ ਲੱਗਦਾ ਹੁਣ। ਮਹਿਕਦੀਪ ਦੀ ਜੇ ਹਿਸਾਬ ਨਾਲ ਹਾਈਟ ਆ, ਮਹਿਕਦੀਪ ਲੰਮਾ ਆ ਬਹੁਤ ਆ। ਹੁਣ ਤੂੰ ਐਨ ਸਹੀ ਲੱਗਦਾ ਐ ਸਿੱਧਾ ਸਿੱਧਾ, ਨਹੀਂ ਤਾਂ ਤੂੰ ਕੁੱਬ ਪਾ ਕੇ ਤੁਰਦਾ। ਲੰਮਾ ਕਿੰਨਾ ਮੈਂ ਕਿਹਾ ਤੂੰ ਕਿੰਨੀ ਹਾਈਟ ਹੈ ਤੇਰੀ?
5 9 ਨਹੀਂ, 5 8 ਤਾਂ ਹੈਗੀ ਆ।
ਲਾਲੀ ਤੇ ਲਾਲੀ ਤੋਂ ਥੋੜਾ ਜਿਹਾ ਲੰਮਾ ਤੂੰ।
ਲਾਲੀ ਦੇ ਬਰਾਬਰ ਹੀ ਹੈ ਮੇਰਾ ਕੱਦ।
ਲਾਲੀ ਤੇ ਤੁਸੀਂ ਦੋਨੇ ਇੱਕੋ ਜਿਹੇ ਆ। ਬੇਅੰਤ ਬਾਈ ਤੁਹਾਡੇ ਤੋਂ ਲੰਮਾ ਥੋੜਾ ਜਿਹਾ। ਮੈਂ ਇੱਧਰ ਕੜ੍ਹੀ ਬਣਾਉਣੀ ਆ ਤੇ ਮਹਿਕਦੀਪ ਕਹਿੰਦੇ ਮੈਂ ਉਹਨੇ ਸਾਗ ਕੁਤਰ ਦੇਣਾ। ਹੁਣ ਵਿੱਚ ਦੀ ਬਹੁਤ ਜਣੇ ਕਹਿਣਗੇ ਘਰ ਵਾਲੀ ਨਾਲ ਕੰਮ ਕਰਾਉਂਦਾ, ਘਰ ਵਾਲੀ ਕੰਮ ਕਰਾਉਂਦੀ ਆ।
ਇਹ ਮੈਂ ਤਾਂ ਮਤਲਬ ਵੀ ਨਾ, ਮਤਲਬ ਵੈਸੇ ਤਾਂ ਕਿਸੇ ਫੈਮਿਲੀ 'ਚ ਮੈਂ ਦੇਖਿਆ ਨਹੀਂਗਾ ਇਦਾਂ ਵੀ ਬੰਦੇ ਨਹੀਂ ਕੰਮ ਕਰਾਉਂਦੇ। ਠੀਕ ਹੈ, ਤਕਰੀਬਨ ਦਿਲ ਖੁਸ਼ ਕੇ ਚੱਲ ਜਾ, ਅੰਕਲ ਨੂੰ ਸਬਜ਼ੀ ਟੈਨਸ਼ਨ ਹੁੰਦੀ ਹੈ, ਦਿਲ ਖੁਸ਼ ਵੀ ਸਬਜ਼ੀ ਮਤਲਬ ਨਾਲ ਕਈ ਵਾਰੀ ਲੱਗਿਆ ਪਿਆ ਹੁੰਦਾ ਹਨਾ। ਠੀਕ ਹੈ, ਅੰਕਲ ਵੀ ਲੱਗ ਛੋਲੀਆ ਛੋਲੀਆ ਕਿੰਨੇ ਵਾਰੀ ਅੰਕਲ ਕਢਾਉਂਦਾ ਨਾਲ ਸਬਜ਼ੀ ਦੇ ਹਨਾ। ਇੱਧਰ ਚੱਲ ਜਾ ਤਾਏ ਕੇ ਆਪਣੇ, ਬਾਪੂ ਆਪ ਕਰਦਾ।
ਬਾਪੂ ਵੀ ਕਰਦਾ।
ਇਹ ਹੁੰਦਾ ਖਾਣ ਪੀਣ ਦਾ ਸ਼ੌਂਕ, ਬਾਈ ਨੂੰ ਰਾਜੂ ਨੂੰ ਕਿੰਨਾ ਸ਼ੌਂਕ ਆ, ਇੱਧਰ ਬਾਈ ਢਾਲੂ ਆਪ ਲੱਗਿਆ ਪਿਆ ਹੁੰਦਾ।
ਮਹਿਕਦੀਪ ਵੀ ਕਰਾਉਂਦਾ ਨਾਲ।
ਤੇ ਆਪਣੇ ਪਾਪਾ ਲੱਗ ਜਾਂਦਾ, ਜਿਵੇਂ ਮੰਨ ਲਓ ਸਾਗ ਸੂਗ ਧਰਨਾ ਉਹਨਾਂ ਨੇ, ਲਸਣ ਲੁਸਣ, ਲਸਣ ਆਪਾਂ ਮੰਨ ਲਓ ਵੀ
ਲਸਣ ਤਾਂ ਮੈਂ ਕਦੀ ਛਿੱਲੀ ਨਹੀਂ।
ਹਾਂ,
ਬਾਪੂ ਜਾਂ ਪਾਪਾ।
ਠੀਕ ਹੈ, ਤਾਂ ਇਹ ਖਾਣ ਪੀਣ ਦਾ ਸ਼ੌਂਕ ਹੁੰਦਾ, ਇਹ ਕੋਈ ਐ ਨਹੀਂ ਹੈ ਵੀ ਇਹਦੇ ਨਾਲ ਕੋਈ ਬੰਦਾ ਹੋ ਜਾਊਗਾ ਵੀ ਆਪਣੇ ਤਾਂ ਇਹ ਕੋਈ ਅੱਜ ਦੀ ਨਹੀਂ ਗੱਲ ਜੋਤ, ਸ਼ੁਰੂ ਤੋਂ ਮਤਲਬ ਮੈਂ ਤਾਂ ਜਦੋਂ ਮੇਰੀ ਸੁਰਤ ਸੰਭਲੀ ਹੈ ਨਾ, ਤੇ ਮੈਂ ਤਾਂ ਦੇਖਿਆ ਹੀ ਆ ਇਹ ਚੀਜ਼ ਵੀ ਆਪੇ ਨਾਲ ਕੰਮ ਕਰੋ, ਵੀ ਸਬਜ਼ੀ ਸੁਬਜੀ ਨਾ ਆਪ ਨਾਲ ਸ਼ੌਂਕ ਨਾਲ।
ਤੇ ਮੰਡੀ ਵਾਲਾ ਡੈਡੀ ਵੀ ਮੰਮੀ ਨਾਲ ਬਣਾਉਂਦਾ ਸੀ।
ਡੈਡੀ ਵੀ ਸ਼ੌਂਕ ਨਾਲ ਬਣਾਉਂਦਾ
ਹੁਣ ਚਲੋ ਹੁਣ ਨਹੀਂ ਕਰਦੇ, ਪਹਿਲਾਂ ਡੈਡੀ ਵੀ ਸਬਜ਼ੀ ਸੁਬਜੀ ਬਣਾਉਂਦਾ।
ਤੇ ਡੀਜੇ ਭਾਜੀ ਨੂੰ ਵੀ ਕੋਈ ਕੁਕਿੰਗ ਦਾ ਸ਼ੌਂਕ ਆ।
ਡੀਜੇ ਵੀ ਬਣਾਉਂਦਾ।
ਤਕਰੀਬਨ ਮੈਂ ਤਾਂ ਸਾਰੇ ਕਿਤੇ ਦੇਖਿਆ ਹੀ ਆ। ਠੀਕ ਹੈ, ਚਲੋ ਜੇ ਕਿਸੇ ਫੈਮਿਲੀ 'ਚ ਇਦਾਂ ਹੋਊਗਾ ਵੀ ਬੰਦਿਆਂ ਨੇ ਇਹ ਚੀਜ਼ ਨਹੀਂ ਕਰਨੀ, ਤਾਂ ਉਹ ਆ ਉਹਨਾਂ ਦੀ ਫੈਮਿਲੀ ਦਾ ਹਿਸਾਬ ਕਿਤਾਬ ਹੋਊਗਾ, ਪਰ ਮੈਂ ਤਾਂ ਤਕਰੀਬਨ ਆਪਣੇ ਮਤਲਬ ਕਿਸੇ ਫੈਮਿਲੀ 'ਚ ਦੇਖਿਆ।
ਹੁਣ ਸਾਡੇ ਘਰੇ ਸਬਜ਼ੀ ਲਿਆਉਣ ਦੀ ਟੈਨਸ਼ਨ ਬੰਦਿਆਂ ਨੂੰ ਹੁੰਦੀ ਆ।
ਵੀ ਸਬਜ਼ੀ ਲਿਆ ਕੇ ਦੇਣੀ ਆ, ਬਣਾਉਣਾ ਸਾਡਾ ਹੁੰਦਾ।
ਸ਼ਹਿਰੋਂ ਆਉਂਦੇ ਹੋਏ ਠੀਕ ਆ।
ਮਹਿਕਦੀਪ ਆਉਂਦਾ ਆ, ਮੈਂ ਤਾਂ ਮਹਿਕਦੀਪ ਆਉਂਦੇ, ਅਸੀਂ ਲਿਆਉਂਦੇ ਆ।
ਨਹੀਂ, ਮੈਂ ਪੁੱਛ ਲੈਂਦੇ ਆ ਵੀ ਮੈਂ ਪੁੱਛ ਲੈਣਾ ਵੀ ਸਬਜ਼ੀ ਦੱਸ ਦੇ।
ਹਾਂ, ਤੇ ਜੇ ਪਾਪਾ ਗਏ ਆ ਤੇ ਪਾਪਾ ਨੇ ਲਿਆਉਣੀ।
ਠੀਕ ਆ।
ਕਈ ਵੇਲੇ ਏਦਾਂ ਹੁੰਦਾ ਅਸੀਂ ਵੀ ਲਿਆਉਂਦੇ, ਪਾਪਾ ਵੀ ਲਿਆ ਕੇ ਰੱਖਦੇ ਆ।
ਹਾਂ।
ਵੀ ਸਬਜ਼ੀ ਪਾਣੀ ਦੀ ਨਾ ਸਾਨੂੰ ਸਿਲੰਡਰ ਦੀ ਟੈਨਸ਼ਨ ਹੁੰਦੀ ਆ, ਉਹ ਵੀ ਪਾਪੇ ਵਰਗੇ ਭਰਾਉਂਦੇ ਆ ਮੈਂ ਕਰਕੇ। ਨਾ ਸਾਨੂੰ ਸਬਜ਼ੀ ਭਾਜੀ ਦੀ ਟੈਨਸ਼ਨ ਹੁੰਦੀ ਆ, ਇਹ ਵੀ ਪਾਪੇ ਵਰਗੇ ਲਿਆਉਂਦੇ ਆ। ਤੇ ਹੁਣ ਸਾਗ ਦੀ ਗੱਲ ਦੱਸਦੀ ਆ, ਮੈਂ ਸਾਗ ਤੋੜਨ ਗਈ ਉੱਧਰ ਬਾਪੂ ਇਹ ਆਪਣੇ ਇੱਧਰ ਲੱਗਾ ਹੋਇਆ ਬਾਣ ਦੇ ਸਾਹਮਣੇ, ਮੇਰੇ ਨਾਲ ਬਾਪੂ ਨੇ ਤੜਾਇਆ, ਮਹਿਕਦੀਪ ਸੀ ਤੇ ਕਾਲਾ ਬਾਈ ਸੀ।
ਆਹੋ। ਹਾਂ।
ਅਸੀਂ ਤਿੰਨਾਂ ਚਾਰਾਂ ਜਣਿਆਂ ਨੇ ਸਾਗ, ਪਾਲਕ, ਮੇਥੇ ਤੋੜ ਕੇ ਸਾਰਾ ਕੁਝ ਫੜਾ ਕੇ ਫੇਰ ਮੈਂ ਇੱਧਰ ਨੂੰ ਆਈ ਆ।
ਮਤਲਬ ਤਕਰੀਬਨ ਯਾਰ ਮੈਂ ਤਾਂ ਪੰਜਾਬ 'ਚ ਜਾਂ ਕਿਤੇ ਵੀ ਮੈਂ ਤਾਂ ਫੈਮਿਲੀ ਕਿਸੇ 'ਚ ਦੇਖਿਆ ਨਹੀਂ। ਇਹ ਗੱਲਾਂ ਵੈਸੇ ਊਂ ਹੀ ਬਣੀਆਂ ਹੋਈਆਂ ਵੀ ਨਾਲ ਲੱਗ ਗਿਆ ਤੇ ਐਂ ਜਾਂ।
ਹਾਂ, ਮੈਂ ਹੁਣ ਕੜੀ ਕੁੜੀ ਬਣਾਉਂਦੀ ਸੀ, ਮਹਿਕਦੀਪ ਕਹਿੰਦਾ ਚੱਲ ਉਹਨੇ ਮੈਂ ਸਾਗ ਕੁਤਰ ਦੇਣਾ, ਮੰਮੀ ਨੇ ਛਿੱਲ ਸਵਾਰ ਦਿੱਤਾ ਸੀ। ਮਤਲਬ ਰਲ ਮਿਲ ਕੇ ਯਾਰ ਹੋ ਜਾਂਦਾ ਕੰਮ।
ਹਾਂ।
ਬਾਕੀ ਫੇਰ ਵੀ ਜੇ ਕੋਈ ਕਹਿ ਜਵੇ ਤਾਂ ਕਹਿ ਜਵੇ ਫਿਰ।
ਆਪਣੇ ਪਹਿਲਾਂ ਵੀ ਬਣਾ ਲੈਂਦੇ ਆ, ਤੇਰਾ ਤਾਇਆ ਬਣਾ ਲੈਂਦਾ ਸੀ ਸਾਗ
ਹੈਂ?
ਤੇ ਬਾਪੂ ਸਾਗ
ਹਾਂ, ਵੀ ਆਪਣੇ ਤਾਂ ਪਹਿਲਾਂ ਤੋਂ ਮਤਲਬ ਵੀ ਆਪ ਕਰਕੇ ਖੁਸ਼
ਤੇ ਫਿਰ ਬਾਪੂ ਪਹਿਲਾਂ ਤਾਂ ਬਣਾ ਲੈਂਦੇ ਤੇ
ਤੇ ਪਹਿਲਾਂ ਮੇਰੇ ਆਉਣ ਤੋਂ ਪਹਿਲਾਂ ਪਾਪਾ ਬਣਾਉਂਦੇ ਹੁੰਦੇ ਸੀ ਜ਼ਿਆਦਾ ਸਾਗ, ਪਾਪੇ ਨੇ ਸਾਗ ਬਣਾਉਣਾ।
ਆ ਵੀ ਆਪਾਂ ਨੂੰ। ਹਾਂ, ਪਾਪਾ ਬਣਾਉਂਦਾ ਸੀ। ਵੀ ਆਪਣੇ ਤਾਂ ਇਹ ਨਹੀਂ ਹੈ ਵੀ
ਕੁੜੀਆਂ ਵੀ ਲਾ ਲਈਆਂ ਸੀ, ਨਾਲ ਹੀ ਕੁੜੀਆਂ ਲੱਗ ਜਾਂਦੀਆਂ, ਨਾਲ ਲੱਗ ਜਾਂਦੇ ਸੀ।
ਸਾਰੇ ਰਲ ਕੇ ਐ ਨਹੀਂ ਹੈ ਵੀ ਕੋਈ ਵੀ ਇੱਕ ਬੰਦੇ ਸ਼ਹਿਰੀ ਵੀ ਮਤਲਬ ਉਹ ਆ ਵੀ ਉਸੇ ਨੇ ਹੀ ਕਰਨਾ ਨਾ।
ਆ ਹੁਣ ਲਸਣ ਉਧਰੋਂ ਲੈ ਕੇ ਆਂਦੀ ਬਾਪੂ ਨੇ ਛਿੱਲੀ ਹੋਆ, ਹਜੇ ਉਹਨਾਂ ਨੇ ਸਾਗ 'ਚ ਵੀ ਪਾ ਲਈ ਤੇ ਇੱਧਰ ਵੀ ਆ ਗਈ, ਤੇ ਹਜੇ ਵੀ ਇਹਦੇ ਚ ਬਚ ਗਈ ਤੇ ਇਹਦੇ ਚੋਂ ਕੱਲ੍ਹ ਵੀ ਪੈ ਜਾਣੀ।
ਹਾਂ।
ਤੇ ਬਾਪੂ ਨੇ ਕੱਲ੍ਹ ਵੀ ਇੰਨਾ ਕੌਲਾ ਛਿੱਲ ਕੇ ਲਸਣ ਦਾ ਦੇ ਦੇਣਾ।
ਇਹ ਖੋਲਾ ਰਾਜਾ ਜਿਹਾ ਪਿਆ
ਇੰਨੀ ਲਸਣ ਛਿੱਲ ਕੇ ਬਾਪੂ ਨੂੰ ਆਦਤ ਹੈ ਜੇਬ 'ਚ ਪਾਈ ਹੁੰਦੀ ਆ, ਇੱਧਰ ਨੂੰ ਜਾਣਾ ਉੱਧਰ ਨੂੰ ਜਾਣਾ ਤੇ ਛਿੱਲ ਕੇ ਦੇ ਦੇਣੀ। ਤੇ ਮੈਂ ਨੇਲਸ ਦਿਖਾਏ ਹੀ ਨਹੀਂ ਤੁਹਾਨੂੰ, ਨੇਲਸ ਕਰਾਏ ਸੀ ਮੈਂ ਪਹਿਲੀ ਵਾਰੀ, ਇੰਨੇ ਹੈਵੀ ਨੇਲਸ ਕਰਾਏ ਆ।
ਮੈਂ ਜੋਤਾ ਲਾਇਆ ਪਿਆ।
ਦੇਖੋ MJ ਲਿਖਾਇਆ, MJ।
ਹੈਂ?
ਲੀੜੇ ਚੱਕ ਕੇ ਜੋਤਾ ਲਾਇਆ ਉਹ ਕਹਿੰਦਾ ਫਿਰ ਮੈਂ।
ਮੋਮਬੱਤੀ ਅਗਰਬੱਤੀ ਤਾਂ ਸੌਰੀ ਬਈ ਕਾਮਯਾਬ ਆ। ਆਹ ਦੇਖੋ ਮੱਖੀਆਂ ਪਈਆਂ ਡਿੱਗੀਆਂ ਆ ਵਿੱਚ। ਆ ਤਾਂ ਬੇਹੋਸ਼ ਜੀਆਂ ਹੋ ਕੇ ਡਿੱਗ ਪਈਆਂ ਇਹ, ਕੁਛ ਕੁ ਮਰ ਵੀ ਗਈਆਂ। ਮਤਲਬ ਹੁਣ ਚੱਲ ਸਾਫ਼ ਸਫਾਈ ਹੋ ਜੂਗੀ ਨਾ। ਆਹ ਦੇਖੋ, ਆਹ ਸੀਗਾ ਵੀ ਅਧਮਰੀ ਜੀ ਹੋਈ ਪਈ ਆ। ਹਾਂ, ਇੱਦਾਂ ਕਰਕੇ ਕਾਮਯਾਬ ਹੈ ਪ੍ਰੋਜੈਕਟ ਤਾਂ ਕਾਮਯਾਬ ਹੈ, ਪਰ ਇਨਡੋਰ 'ਚ ਕਾਮਯਾਬ ਹੈ, ਆਊਟਡੋਰ 'ਚ ਨਹੀਂ, ਕਿਉਂਕਿ ਆਊਟਡੋਰ 'ਚ ਤਾਂ ਫਿਰ ਤੁਹਾਨੂੰ ਪਤਾ ਹੀ ਆ। ਕਿੱਧਰ ਗਈ?
ਉਹ ਬਾਥਰੂਮ ਕਰਨ ਗਈ ਹੈ ਤਾਂ ਪਾਣੀ ਮਿਲੇ ਜ਼ਿਆਦੇ ਹੌਲੀ ਹੌਲੀ ਥੱਲੇ ਲੱਗਦੀ ਜੇ ਨਹੀਂ ਕੜਛੀ ਮਾਰਦੇ।
ਗੁੰਨ ਲਿਆ ਆਟਾ?
ਆਟਾ ਮੈਂ ਗੁੰਨਦੀ ਮੈਨੂੰ ਉਹਦੀ।
ਗਾਸ ਵੀਰਿਓ ਗਾਈਜ਼ ਰਿਓ ਆ ਇੱਧਰ ਵੇਖ ਲਓ ਨਵਾਂ ਸਟਾਈਲ, ਉੱਪਰ ਜੈਕਟ ਤੇ ਲੱਤਾਂ 'ਚ ਕੁਛ ਨਹੀਂ ਪਾਇਆ ਸੀ। ਆ ਕੇ ਸਾਨੂੰ ਠੰਡ ਨਹੀਂ ਲੱਗਦੀ ਥੱਲਿਓ ਲੱਤਾਂ 'ਚ।
ਥੱਲੇ ਕਈ ਦੀ ਜਰਾਬਾਂ ਪਾ ਲੈਂਦੀ ਆ, ਬਾਹਰ ਲਿਆ ਹੂੰ।
ਹਾਂ, ਫਿਰ ਪਤਾ ਕੀ ਕਰੂਗੀ, ਜਿਵੇਂ ਬਾਹਰ ਨਹੀਂ ਵੀ ਉੱਪਰ ਜੈਕਟ ਪਾਈ ਹੁੰਦੀ ਆ, ਪਾਈ ਹੁੰਦੀ ਡਰੈਸ, ਤੇ ਥੱਲੇ ਪਾ ਲੂਗੀ ਜਰਾਬਾਂ ਤੇ ਕਰੋਕਸ। ਪਤਾ ਨਹੀਂ ਕਿੱਥੋਂ ਸਟਾਈਲ ਸਿੱਖੀ ਆ।
ਗਾਰੇ 'ਚ ਨਾ ਵੜ ਜੇ ਉਹਨੂੰ ਚੱਕ ਕੇ।
ਕਾਕੇ ਜੰਪ ਕਰਨਾ ਇੱਥੇ, ਆ ਜਾ। 1 2 3 jump, 1 2 3 jump. Very good. Sat Sri ਅਕਾਲ ਬਣਾਉਣੀ ਆ ਭੂਆ ਨੂੰ। ਇੱਧਰ ਆ ਭੂਆ, ਖੁੱਲਾ ਬਾਹਰ ਆ ਜਾ।
ਖੜੀ ਡੇਕੀ।
ਦੁੱਪੜਾਂ ਖਾ ਵੀ ਲਈਆਂ। ਚਲੋ ਜੀ ਆ ਜਾਓ। ਤੁਸੀਂ ਖਾ ਲਈ ਰੋਟੀ?
ਅਸੀਂ ਤਾਂ ਖਾ ਲਈ, ਮੈਂ ਤਾਂ ਬੈਠੀ ਆ।
ਕੋਈ ਤਾਂ ਕਦੋਂ ਦੀ ਖਾਧੀ। ਪਾਪਾ ਰਹਿੰਦਾ ਸੀਗਾ, ਪਾਪਾ ਹੁਣ ਆਇਆ।
ਪਾਣੀ।
ਰੋਟੀ ਨਹੀਂ ਖਾ ਲਈ ਜਾਂਦੀ, ਦੱਸਦੀ ਆ ਤੁਹਾਨੂੰ ਦੀਦੀ ਨੇ ਖਵਾਈ ਆ।
ਦੁੱਧ ਰੱਖ ਤੇ ਦੁੱਧ ਕੱਢ ਤੇ।
ਹਾਂਜੀ ਗਾਇਜ਼, ਤੇ ਅੱਜ ਦੇ ਵਲੌਗ ਨੂੰ ਖਤਮ ਕਰਨ ਦਾ ਵੇਲਾ ਆ ਚੁੱਕਿਆ ਤੇ ਮਿਲਦੇ ਹਾਂ ਆਪਾਂ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। 8 ਵੱਜ ਗਏ। ਹੁਣ ਸਿਆਲਾਂ ਦੇ ਵਿੱਚ ਰੋਟੀ ਬਹੁਤ ਟਾਈਮ ਨਾਲ ਖਾਧੀ ਜਾਂਦੀ ਹੈ ਤੇ ਪਰ ਨੀਂਦ ਉਸੇ ਵੇਲੇ ਜਾ ਕੇ।
ਆਟਾ।
ਆਟਾ ਪੁੱਤ ਦਾਦੀ ਕੋਲੇ ਆ, ਆਟਾ ਦਾਦੀ ਤੋਂ ਲਿਆ ਜਾ।
ਮੈਂ
ਸ਼ੂ ਪਾ ਕੇ ਜਾ, ਭੱਜ ਜਾ।
ਮੈਂ ਸ਼ੂ ਨਹੀਂ ਪਾਉਣਾ।
ਜਾ ਫਿਰ ਉੱਦਾਂ ਭੱਜ ਜਾ, ਲੈ ਆ ਜਾ ਦਾਦੀ ਕੋਲੋਂ ਜਾ।
ਦਾਦਾ ਆ ਜਾਓ।
ਤਾਂ ਐਂ ਬਹੁਤ ਕਰਦੇ ਆ। ਜਾ ਲੈ ਆ ਜਾ, ਭੱਜ ਕੇ ਜਾ, ਲੈ ਆ, ਲੈ ਆ, ਲੈ ਆ। ਤੇ ਮਿਲਦੇ ਆ ਨਵੇਂ ਵਲੌਗ ਦੇ ਨਾਲ। ਬਾਏ ਬਾਏ ਜੀ। ਸੌਰੀ, ਗੱਲ ਕਰੀ ਜਾਂਦੇ ਨਾ ਵੀ ਸਿਆਲਾਂ 'ਚ ਰੋਟੀ ਬਹੁਤ ਦਿੰਦੇ ਆ ਖਾਧੀ ਜਾਂਦੀ ਤੇ ਸੁੱਤਾ ਉਸੇ ਵੇਲੇ ਹੀ ਜਾਂਦਾ ਰਾਤ ਨੂੰ 10 ਵਜੇ। ਤੇ ਮਤਲਬ ਮੈਨੂੰ ਹੁਣ ਅੱਧਾ ਪੌਣਾ ਘੰਟਾ ਹੋ ਗਿਆ ਰੋਟੀ ਖਾਧੀ ਨੂੰ, ਇਹ ਤੋਂ ਪਹਿਲਾਂ 7 ਵਜੇ ਖਾ ਲਈ ਸੀ। ਪਰ ਜੇ ਗਰਮੀਆਂ 'ਚ ਕੋਸ਼ਿਸ਼ ਕਰੀਏ, ਗਰਮੀਆਂ 'ਚ ਨਹੀਂ ਖਾਧੀ ਜਾਂਦੀ, ਨਾਲੇ ਰਾਤਾਂ ਛੋਟੀਆਂ ਹੁੰਦੀਆਂ ਉਦੋਂ ਹਨਾ। ਚਲੋ ਸਾਡਾ ਹਿਸਾਬ ਕਿਤਾਬ ਹੁੰਦਾ ਹਨਾ ਇੱਦਾਂ ਹਨਾ। ਤੇ ਚਲੋ ਜੀ, ਕਰਦੇ ਹਾਂ ਅੱਜ ਦੇ ਵਲੌਗ ਨੂੰ ਖਤਮ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿੱਦਾਂ ਲੱਗਦੇ ਆ। ਬਾਏ ਬਾਏ ਜੀ, ਗੁੱਡ।